ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਪਲਕ ਅਰੋੜਾ ਲਈ ਦਾਜ ਲਈ ਤੰਗ ਪਰੇਸ਼ਾਨ ਕਰਨ ਦੇ ਦੋਸ਼ ਲਗਾਉਣ ਤੋਂ ਬਾਅਦ ਹੁਣ ਮੁੰਡੇ ਦਾ ਪਰਿਵਾਰ ਅੱਗੇ ਆਇਆ ਹੈ। ਲੁਧਿਆਣਾ ਦੇ ਮਸ਼ਹੂਰ ਪੀਐਨ ਕਪੂਰ ਹੋਜਰੀ ਫੈਕਟਰੀ ਦੇ ਮਾਲਕ ਪੰਕਜ ਕਪੂਰ ਤੇ ਉਸ ਦੀ ਪਤਨੀ ਅਰਚਨਾ ਤੇ ਉਸ ਦੇ ਪਤੀ ਪਿਊਸ਼ ਕਪੂਰ ਤੇ ਤੇ ਨੂੰਹ ਪਲਕ ਮਲਹੋਤਰਾ ਨੇ ਦਾਜ ਲਈ ਪਰੇਸ਼ਾਨੀ ਦਾ ਦੋਸ਼ ਲਗਾਇਆ ਸੀ। ਇਸ ਮਾਮਲੇ ਵਿੱਚ ਲੜਕੇ ਦੇ ਪਰਿਵਾਰ ਅੱਗੇ ਆ ਕੇ ਆਪਣੇ ਪੱਖ ਪੇਸ਼ ਕੀਤਾ ਹੈ। ਮੁੰਡਾ ਪਿਊਸ਼ ਕੁਮਾਰ ਤੇ ਪਰਿਵਾਰ ਮੈਂਬਰਾਂ ਨੇ ਦੋਸ਼ ਲਗਾਇਆ ਹੈ ਕਿ ਉਹਨਾਂ ਦੀ ਛਵੀ ਖਰਾਬ ਕਰਨ ਤੇ ਉਹਨਾਂ ਵੱਲੋਂ ਦਾਇਰ ਕੇਸ ਨੂੰ ਰੱਦ ਕਰਨ ਲਈ ਦਬਾਅ ਪਾਉਣ ਦੇ ਇਰਾਦੇ ਨਾਲ ਉਹਨਾਂ ਵਿਰੁੱਧ ਝੂਠੇ ਦੋਸ਼ ਲਗਾਏ ਜਾ ਰਹੇ ਹਨ। ਉਹਨਾਂ ਨੇ ਕਿਹਾ ਹੈ ਕਿ ਇਹ ਮਨਘੜੰਤ ਕਹਾਣੀ ਉਸ ਦੀ ਨੂੰਹ ਪਲਕ ਮਲਹੋਤਰਾ ਤੇ ਉਸ ਦੇ ਪਿਤਾ ਸੁਨੀਲ ਮਲਹੋਤਰਾ, ਮਾਂ ਅਤੇ ਭਰਾ ਨੇ ਮਿਲ ਕੇ ਬਣਾਈ ਹੈ। ਪ੍ਰੈਸ ਕਾਨਫਰੰਸ ਕਰਦਿਆਂ ਹੋਇਆਂ ਪਿਊਸ਼ ਦੇ ਦਾਦਾ ਸੁਰਿੰਦਰ ਕਪੂਰ ਅਤੇ ਰਿਸ਼ਤੇਦਾਰਾਂ ਨੇ ਪਲਕ ਮਲਹੋਤਰਾ ਤੇ ਉਸਦੇ ਪਰਿਵਾਰ ਤੇ ਗੰਭੀਰ ਦੋਸ਼ ਲਗਾਏ ਹਨ। ਆਪਣੀਆਂ ਗਲਤੀਆਂ ਛੁਪਾਉਣ ਲਈ ਪਲਕ ਤੇ ਸਾਰਾ ਦੋਸ਼ ਪਿਊਸ਼ ਉੱਤੇ ਮੜ੍ਹ ਰਹੀ ਹੈ, ਤਾਂ ਜੋ ਉਸ ਦਾ ਬਚਾਅ ਕੀਤਾ ਜਾ ਸਕੇ। ਇੱਥੋਂ ਤੱਕ ਕਿ ਨੂੰਹ ਪਲਕ ਨੇ ਆਪਣੇ ਮਾਮੇ ਦੇ ਪਰਿਵਾਰਕ ਮੈਂਬਰਾਂ ਨੂੰ ਮਿਲ ਕੇ ਆਪਣੇ ਪਤੀ ਪਿਊਸ਼ ਦੇ ਸਾਰੇ ਗਹਿਣੇ ਚੋਰੀ ਕਰ ਲਏ ਹਨ। ਪ੍ਰੈਸ ਕਾਨਫਰੰਸ ਦੌਰਾਨ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਸੁਰਿੰਦਰ ਕਪੂਰ ਨੇ ਕਿਹਾ ਹੈ ਕਿ ਕਿਉਂਕਿ ਇਹ ਪਰਿਵਾਰ ਵਿੱਚ ਉਹਨਾਂ ਦੇ ਪੋਤੇ ਪਿਊਸ਼ ਦਾ ਪਹਿਲਾ ਵਿਆਹ ਸੀ, ਇਸ ਲਈ ਉਹਨਾਂ ਨੇ ਰੋਕੇ ਤੋਂ ਲੈ ਕੇ ਵਿਆਹ ਤੱਕ ਸਾਰੇ ਸਮਾਗਮ ਬੜੀ ਧੂਮਧਾਮ ਨਾਲ ਮਨਾਏ ਸਨ। ਹਰ ਇੱਕ ਕਾਰਨ ਪੂਰਾ ਕੀਤਾ ਸੀ। ਸ਼ਾਇਦ ਇਹ ਦੇਖ ਕੇ ਕੁੜੀ ਦਾ ਪਰਿਵਾਰ ਲਾਲਚੀ ਹੋ ਗਿਆ, ਜਿਸ ਕਾਰਨ ਵਿਆਹ ਤੋਂ ਬਾਅਦ ਪਲਕ ਮਲਹੋਤਰਾ ਤੇ ਉਸ ਦਾ ਪਰਿਵਾਰ ਦਾ ਰਵੱਈਆ ਬਦਲ ਗਿਆ। ਪਲਕ ਵੱਲੋਂ ਹਰ ਰੋਜ਼ ਨਵੀਂ ਚੀਜ਼ ਦੀ ਮੰਗ ਕੀਤੀ ਜਾਂਦੀ ਸੀ। ਸੁਰਿੰਦਰ ਕਪੂਰ ਨੇ ਦੱਸਿਆ ਕਿ ਵਿਆਹ ਤੋਂ ਬਾਅਦ ਤੋਂ ਹੀ ਪਲਕ ਹਰ ਰੋਜ਼ ਪਿਊਸ਼ ਦੇ ਅੱਗੇ ਕੋਈ ਨਾ ਕੋਈ ਮੰਗ ਰੱਖਦੀ ਸੀ, ਪਰ ਉਹ ਉਸ ਦੀ ਹਰ ਮੰਗ ਪੂਰੀ ਕਰਦਾ ਸੀ। ਜਦੋਂ ਉਹ ਯੂਰਪ ਦੌਰੇ ਤੇ ਗਏ ਸਨ ਤਾਂ ਉੱਥੇ ਹਰ ਮਹਿੰਗੀ ਚੀਜ਼ ਪਲਕ ਮਲਹੋਤਰਾ ਨੇ ਖਰੀਦੀ ਸੀ। ਜੇ ਪਿਊਸ਼ ਉਸ ਨੂੰ ਰੋਕਦਾ ਸੀ ਤਾਂ ਉਹ ਜਿੱਦ ਕਰਨ ਲੱਗ ਪੈਂਦੀ ਸੀ। ਇੰਨਾ ਹੀ ਨਹੀਂ, ਪਲਕ ਨੇ ਆਪਣੇ ਲਈ, ਆਪਣੀ ਮਾਂ, ਮਾਸੀ, ਭਰਾ ਲਈ ਵੀ ਖਰੀਦਦਾਰੀ ਕੀਤੀ। ਇਸ ਟੂਰ ਤੇ ਲਗਭਗ ਦਸ ਲੱਖ ਰੁਪਏ ਖਰਚ ਹੋਏ। ਮੁੰਡੇ ਪਿਊਸ਼ ਕੋਲੋਂ ਲਗਭਗ ਤੀਹ ਤੋਂ ਪੈਂਤੀ ਲੱਖ ਰੁਪਏ ਦੀ ਬਚਤ ਸੀ। ਪਲਕ ਨੇ ਸਾਰੀ ਬਚਤ ਆਪਣੇ ਆਪ ਤੇ ਖਰਚ ਕਰ ਦਿੱਤੀ। ਸੁਰਿੰਦਰ ਕਪੂਰ ਨੇ ਦੋਸ਼ ਲਗਾਇਆ ਕਿ ਘਰ ਵਿੱਚ ਝਗੜੇ ਤੋਂ ਬਾਅਦ ਪਲਕ ਨੇ ਗੁੱਸੇ ਵਿੱਚ ਆ ਕੇ ਆਪਣਾ ਮੋਬਾਈਲ ਫੋਨ ਤੋੜ ਦਿੱਤਾ, ਜਿਸ ਤੋਂ ਬਾਅਦ ਉਸਨੇ ਆਈਫੋਨ ਸੋਲਾਂ ਪ੍ਰੋ ਖਰੀਦਣ ਦੀ ਮੰਗ ਕੀਤੀ। ਪਿਊਸ਼ ਨੇ ਕਿਹਾ ਕਿ ਮੋਬਾਈਲ ਬਹੁਤ ਮਹਿੰਗਾ ਸੀ, ਪਰ ਪਲਕ ਆਪਣੀ ਗੱਲ ਤੇ ਅੜੀ ਰਹੀ। ਉਸ ਦੇ ਜ਼ੋਰ ਪਾਉਣ ਨਾਲ ਸਭ ਤੋਂ ਮਹਿੰਗੀ ਚੀਜ਼ ਵੀ ਖਰੀਦਣੀ ਪਈ। ਪਲਕ ਮਲਹੋਤਰਾ ਦੇ ਜ਼ੋਰ ਅੱਗੇ ਝੁਕਦਿਆਂ ਪਿਊਸ਼ ਨੇ ਆਪਣੇ ਸੋਨੇ ਦਾ ਬ੍ਰੈਸਲੇਟ ਅਤੇ ਚੇਨ ਗਿਰਵੀ ਰੱਖ ਦਿੱਤੀ। ਫਿਰ ਉਸ ਨੂੰ ਇੱਕ ਆਈਫੋਨ ਖਰੀਦ ਕੇ ਦਿੱਤਾ। ਪਰ ਹੁਣ ਪਲਕ ਆਪਣੀ ਗਲਤੀ ਛੁਪਾਉਣ ਲਈ ਪਿਊਸ਼ ਨੂੰ ਗਲਤ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਸੁਰਿੰਦਰ ਕਪੂਰ ਨੇ ਦੋਸ਼ ਲਗਾਇਆ ਹੈ ਕਿ ਪਲਕ ਮਲਹੋਤਰਾ ਕਹਿੰਦੀ ਹੈ ਕਿ ਉਸ ਦੇ ਸਾਰੇ ਗਹਿਣੇ ਉਸ ਦੇ ਸਹੁਰਿਆਂ ਕੋਲ ਹਨ, ਪਰ ਉਹ ਸਰਾਸਰ ਝੂਠ ਬੋਲ ਰਹੀ ਹੈ। ਜਾਂਦੇ ਸਮੇਂ ਉਹ ਸਾਰੇ ਗਹਿਣੇ ਆਪਣੇ ਨਾਲ ਲੈ ਗਈ ਸੀ ਤੇ ਉਸਨੇ ਆਪਣਾ ਪਰਸ, ਐਨਕਾਂ, ਕੱਪੜੇ ਅਤੇ ਸਾਰੀਆਂ ਕੀਮਤੀ ਚੀਜ਼ਾਂ ਤਿੰਨ ਬੈਗ ਵਿੱਚ ਭਰ ਕੇ ਲੈ ਗਈ, ਜਿਸ ਦੀ ਉਹਨਾਂ ਕੋਲ ਸੀਸੀਟੀਵੀ ਫੁਟੇਜ ਵੀ ਹੈ। ਉਸਨੇ ਆਪਣੇ ਪਤੀ ਦੇ ਗਹਿਣੇ ਚੋਰੀ ਕਰ ਲਏ ਅਤੇ ਉਸਦੀ ਮਰਸੀਡੀਜ਼ ਕਾਰ ਵੀ ਲੈ ਗਈ। ਉਹਨਾਂ ਨੇ ਦੋਸ਼ ਲਗਾਇਆ ਕਿ ਪਲਕ ਮਲਹੋਤਰਾ ਨੇ ਆਪਣੇ ਪਿਤਾ ਸੁਨੀਲ ਮਲਹੋਤਰਾ ਅਤੇ ਮਾਮੇ ਦੇ ਪਰਿਵਾਰ ਦੇ ਹੋਰ ਮੈਂਬਰਾਂ ਨਾਲ ਇੱਕ ਪੂਰੀ ਸਾਜ਼ਿਸ਼ ਦੇ ਹਿੱਸੇ ਵਜੋਂ ਘਰ ਛੱਡ ਕੇ ਚਲੀ ਗਈ। ਜਾਂਦੇ ਸਮੇਂ ਉਸਨੇ ਆਪਣੇ ਪਤੀ ਪਿਊਸ਼ ਦੇ ਸਾਰੇ ਗਹਿਣੇ ਵੀ ਚੋਰੀ ਕਰ ਲਏ ਤੇ ਆਪਣੇ ਨਾਲ ਲੈ ਗਈ। ਜਦ ਮਰਸੀਡੀਜ਼ ਕਾਰ ਨੂੰ ਰੱਖਣ ਦਾ ਦੋਸ਼ ਉਹਨਾਂ ਤੇ ਲਗਾਇਆ ਜਾ ਰਿਹਾ ਹੈ, ਉਹ ਕਾਰ ਵੀ ਪਲਕ ਦੇ ਪਿਤਾ ਸੁਨੀਲ ਮਲਹੋਤਰਾ ਦੇ ਭਰਾ ਨੇ ਹੀ ਲਈ ਸੀ। ਉਹਨਾਂ ਕੋਲ ਇਸ ਦੀ ਸੀਸੀਟੀਵੀ ਫੁਟੇਜ ਵੀ ਹੈ। ਉਹ ਘਰ ਵਿੱਚ ਵੜ ਗਏ ਅਤੇ ਉਹ ਮੈਨੂੰ ਕੁੱਟਿਆ। ਉਹਨਾਂ ਨੇ ਮੇਰੇ ਤੇ ਕੇਸ ਵਾਪਸ ਲੈਣ ਦੇ ਦਬਾਅ ਪਾ ਰਹੇ ਹਨ। ਸੁਰਿੰਦਰ ਕਪੂਰ ਨੇ ਦੋਸ਼ ਲਗਾਇਆ ਹੈ ਕਿ ਪੱਚੀ ਅਕਤੂਬਰ ਨੂੰ ਪਲਕ ਮਲਹੋਤਰਾ ਦੇ ਪਿਤਾ ਸੁਨੀਲ ਮਲਹੋਤਰਾ ਤੇ ਉਸ ਦੀ ਧੀ ਹੋਰ ਪਰਿਵਾਰਕ ਮੈਂਬਰਾਂ ਨਾਲ ਉਸ ਦੇ ਘਰ ਵਿੱਚ ਦਾਖਲ ਹੋਏ ਅਤੇ ਆਪਣੀ ਧੀ ਪਲਕ ਦੀਆਂ ਗਲਤੀਆਂ ਨੂੰ ਛੁਪਾਉਣ ਲਈ ਉਸ ਦੀ ਕੁੱਟਮਾਰ ਕੀਤੀ। ਸਰਾਭਾ ਨਗਰ ਪੁਲਿਸ ਸਟੇਸ਼ਨ ਵਿੱਚ ਇੱਕ ਐਫ ਆਈ ਆਰ ਦਰਜ ਕਰਾਈ ਗਈ। ਉਸ ਮਾਮਲੇ ਵਿੱਚ ਅਸਤੀਫਾ ਦੇਣ ਲਈ ਦਬਾਅ ਪਾਇਆ ਜਾ ਰਿਹਾ ਹੈ। ਸਿਰਫ ਕੇਸ ਵਾਪਸ ਲੈਣ ਲਈ ਨਹੀਂ, ਉਸ ਵਿਰੁੱਧ ਝੂਠੇ ਦੋਸ਼ ਲਗਾ ਕੇ ਪੁਲਿਸ ਕੋਲੋਂ ਸ਼ਿਕਾਇਤ ਦਰਜ ਕਰਵਾਈ ਗਈ ਹੈ। ਇਸ ਕਾਰਨ ਪਲਕ ਨੇ ਆਪਣੇ ਮਾਮੇ ਦੇ ਪਰਿਵਾਰਕ ਮੈਂਬਰਾਂ ਨਾਲ ਮਿਲ ਕੇ ਇਹ ਕਹਾਣੀ ਘੜ ਕੇ ਉਸ ਵਿਰੁੱਧ ਝੂਠਾ ਕੇਸ ਦਰਜ ਕਰਵਾਇਆ ਹੈ। ਰਿਸ਼ਤੇਦਾਰ ਔਰਤ ਨੇ ਲਗਾਏ ਝੂਠੇ ਦੋਸ਼। ਅਕਸ ਖਰਾਬ ਕਰਨ ਦੀ ਸ਼ਿਕਾਇਤ ਦਰਜ ਕਰਵਾਈ, ਪਰ ਪਲਕ ਨੇ ਉਸ ਤੇ ਝੂਠੇ ਦੋਸ਼ ਲਗਾ ਕੇ ਉਸ ਨੂੰ ਬਦਨਾਮ ਕੀਤਾ। ਉਸ ਦੇ ਪਰਿਵਾਰ ਨੇ ਸਵਾਲ ਖੜੇ ਕੀਤੇ ਹਨ। ਸੁਰਿੰਦਰ ਕਪੂਰ ਨੇ ਕਿਹਾ ਹੈ ਕਿ ਉਸ ਦੇ ਪਰਿਵਾਰ ਅਤੇ ਉਸ ਦੇ ਪਰਿਵਾਰ ਦੀਆਂ ਔਰਤਾਂ ਤੇ ਝੂਠੇ ਦੋਸ਼ ਲਗਾਏ ਜਾ ਰਹੇ ਹਨ। ਉਹਨਾਂ ਨੇ ਅਕਸ ਖਰਾਬ ਕੀਤਾ ਹੈ ਤਾਂ ਜੋ ਮੀਡੀਆ ਵਿੱਚ ਝੂਠੇ ਬਿਆਨ ਦੇ ਕੇ ਉਹਨਾਂ ਨੂੰ ਬਦਨਾਮ ਕੀਤਾ ਗਿਆ ਹੈ। ਉਹ ਇਸ ਸੰਬੰਧੀ ਪੁਲਿਸ ਕੋਲੋਂ ਸ਼ਿਕਾਇਤ ਦਰਜ ਕਰਵਾਵੇਗਾ। ਇਸ ਤਰ੍ਹਾਂ ਸਮਾਜ ਵਿੱਚ ਸਾਡੇ ਪ੍ਰਭਾਵ ਦੀ ਦੁਰਵਰਤੋਂ ਨਹੀਂ ਹੋਈ ਜਾਵੇਗੀ। ਸੁਰਿੰਦਰ ਕਪੂਰ ਨੇ ਕਿਹਾ ਹੈ ਕਿ ਕੁਝ ਮੁੰਡੇ ਹਰ ਰੋਜ਼ ਉਸ ਦੇ ਘਰ ਦੇ ਬਾਹਰ ਚੱਕਰ ਲਗਾ ਰਹੇ ਹਨ ਤੇ ਰੇਕੀ ਕਰ ਰਹੇ ਹਨ, ਜਿਸ ਕਾਰਨ ਉਸ ਦੀ ਜਾਨ ਨੂੰ ਖਤਰਾ ਹੈ, ਜਿਸ ਕਾਰਨ ਉਹ ਡਰ ਕਾਰਨ ਘਰ ਤੋਂ ਬਾਹਰ ਨਹੀਂ ਨਿਕਲ ਸਕਦਾ।
ਤਾਂ ਇਹ ਕਹਿਣਾ ਚਾਹੂੰਗੀ, ਜਿਹੜੇ ਉਹਨਾਂ ਨੇ ਐਲੀਗੇਸ਼ਨ ਲਗਾਏ ਨਾ, ਇਹਦਾ ਮਤਲਬ ਉਹਨਾਂ ਨੂੰ ਜੁਆਇੰਟ ਫੈਮਿਲੀ ਦਾ ਮੀਨਿੰਗ ਹੀ ਨਹੀਂ ਪਤਾ। ਜੁਆਇੰਟ ਫੈਮਿਲੀ ਕਿਹਨੂੰ ਕਿਹਾ ਜਾਂਦਾ? ਮੇਰੇ ਮਾਇਕੇ ਵੀ ਜੁਆਇੰਟ ਫੈਮਿਲੀ, ਅੱਗੋਂ ਮੈਂ ਸਸੁਰਾਲ ਵਿੱਚ ਵੀ ਜੁਆਇੰਟ ਫੈਮਿਲੀ ਆਈ ਹਾਂ ਔਰ ਮੇਰੀ ਮੈਰਿਜ ਨੂੰ ਚੌਵੀ ਪੱਚੀ ਸਾਲ ਹੋ ਚੁੱਕੇ, ਠੀਕ ਹੈ। ਸਾਨੂੰ ਪਤਾ ਜੁਆਇੰਟ ਫੈਮਿਲੀ 'ਚ ਹਾਸਾ ਖੇਡਾ, ਰੋਣਾ, ਸੁੱਖ ਦੁੱਖ ਸਭ ਕੁਝ ਹੁੰਦਾ, ਬਟ ਉਹਨਾਂ ਨੇ ਇਹ ਚੀਜ਼ਾਂ ਲੱਗਦਾ ਕਦੀ ਲਾਈਫ ਵਿੱਚ ਫੇਸ ਹੀ ਨਹੀਂ ਕੀਤੀਆਂ, ਤਾਂ ਹੀ ਉਹਨਾਂ ਨੇ ਸਾਡੀ ਫੈਮਿਲੀ ਤੇ ਇੰਨੀ ਵੱਡੀ ਉਂਗਲ ਉਠਾਈ ਹੈ ਕਿ ਇੰਨੇ ਗਲਤ ਇਲਜ਼ਾਮ ਲਗਾਏ ਹੈ।
Without any proof.
ਹਾਂ, ਕੋਈ ਪ੍ਰੂਫ ਨਹੀਂ ਉਹਨਾਂ ਕੋਲ, ਕੋਈ ਹੈ ਪ੍ਰੂਫ ਦੱਸਣ।
ਪ੍ਰੂਫ ਤਾਂ ਹੋਏਗਾ ਜੇ ਕੁਝ ਹੋਇਆ ਹੋਏਗਾ।
ਹਾਂ, ਅਗਰ ਉਹ ਕਹਿ ਰਹੀ ਹੈ ਮੇਰੇ ਨਾਲ ਪਿਊਸ਼ ਮਾਰ ਕੁਟਾਈ ਕਰਦਾ, ਠੀਕ ਹੈ, ਹਰ ਚੀਜ਼ ਦੀ ਉਹ ਲੜਕੀ ਕੋਲ ਵੀਡੀਓ ਹੈ, ਪਲਕ ਕੋਲ, ਠੀਕ ਹੈ, ਉਹਦੇ ਕੋਲ ਮਾਰ ਕੁਟਾਈ ਦੀ ਕੋਈ ਵੀਡੀਓ ਨਹੀਂ ਹੈ। ਮੈਂ ਪੁੱਛਣਾ ਚਾਹੁੰਦੀ ਹਾਂ, ਖਾਣਾ ਉਹ ਕਹਿ ਰਹੀ ਦਿੰਦੇ ਨਹੀਂ, ਓਪਨ ਕਿਚਨ ਹੈ, ਬੱਚਾ ਖੁਦ ਬਣਾ ਸਕਦਾ, ਕੋਈ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਹੈ ਕਿ ਬੱਚੇ ਨੂੰ ਖਾਣਾ ਬਣਾਉਣਾ ਨਹੀਂ ਆਉਂਦਾ, ਉਲਟਾ ਖੁਦ ਬਣਾਓ।
ਤੁਹਾਡੇ ਘਰੇ ਕੋਈ ਟਾਈਮਿੰਗ ਤਾਂ ਨਹੀਂ ਫਿਕਸ ਹੈਗੀ ਵੀ ਇੰਨੇ ਵਜੇ ਕੋਈ ਖਾਏਗਾ, ਇੰਨੇ ਵਜੇ ਸੋਏਗਾ?
ਮਦਰ ਨੂੰ ਜੀ ਸਾਡੇ ਘਰ ਤਾਂ ਇਸ ਤਰ੍ਹਾਂ ਬਾਰਾਂ ਵਜੇ ਆਓਗੇ, ਬਾਰਾਂ ਵਜੇ ਤਵਾ ਰੱਖਿਆ ਜਾਏਗਾ। ਅਸੀਂ ਠੰਡੀਆਂ ਰੋਟੀਆਂ ਨਾ ਖਾਂਦੇ ਹਾਂ ਨਾ ਖਵਾਉਂਦੇ ਹਾਂ, ਨਾ ਸਾਡੀ ਮਦਰ ਇਨ ਲਾਅ ਜਾਂ ਕੋਈ ਵੀ ਸੀ, ਕਿਸੇ ਨੇ ਸਾਡੇ 'ਤੇ ਕਦੀ ਪਾਬੰਦੀ ਨਹੀਂ ਲਗਾਈ ਕਿ ਸੰਡੇ ਨੂੰ ਘੁੰਮਣ ਨਹੀਂ ਜਾਣਾ ਜਾਂ ਕੁਛ ਵੀ ਹੈ।
ਬੱਚਿਆਂ ਨੇ ਆਪ ਹੀ ਢਾਈ ਵਜੇ।
ਹਾਂ, ਬੱਚਿਆਂ ਨੇ ਖੁਦ ਹੀ ਅਗਰ ਉੱਠਣਾ ਹੀ ਢਾਈ ਵਜੇ ਹੈ ਤੇ ਉਹ ਸੱਸ ਕੀ ਕਰੇਗੀ ਵਿਚਾਰੀ? ਬਸ ਸ਼ਾਦੀ ਹੋ ਗਈ, ਇਹਦਾ ਮਤਲਬ ਇਹ ਤਾਂ ਨਹੀਂ ਹਜੇ ਵੀ ਅਸੀਂ ਮਾਇਕੇ ਵਾਲੇ ਰੂਲ ਫੇਸ ਕਰੀਏ ਕਿ ਢਾਈ ਵਜੇ ਉੱਠ ਕੇ ਨੀਚੇ ਆਈਏ।
ਸੀਸੀ ਕੈਮਰੇ ਘਰ ਦੇ ਸੀਸੀ ਕੈਮਰੇ ਲੱਗੇ ਆ, ਕੁੜੀ ਦੇ ਮੋਬਾਈਲ ਨਾਲ ਅਟੈਚ ਹੈਗੇ।
ਹਾਂਜੀ ਜੀ ਬਿਲਕੁਲ, ਤभी ਉਹਨਾਂ ਨੇ ਵੀਡੀਓ ਨਿਕਾਲੀ ਆ ਨਾ।
ਹਾਂਜੀ ਹਾਂਜੀ, ਘਰ ਦੀ ਮੈਂਬਰ ਸੀ ਸਰ, ਸਾਡੇ ਘਰ ਦੀ ਮੈਂਬਰ ਸੀ, ਸਾਡੇ ਘਰ ਦੀ।
ਜਿਹੜਾ ਤੁਹਾਡਾ ਉਹ ਜਿਹੜਾ ਗੋਲਡ ਜੇ ਕਹਿ ਰਹੇ, ਜਿਹੜਾ ਸਾਡਾ ਗੋਲਡ ਵਗੈਰਾ ਪਿਆ, ਉਹ ਕੀ ਉਹ ਤੁਹਾਡੇ ਕੋਲ ਹੈ ਕਿ ਉਹਨਾਂ ਕੋਲ ਹੈ ਗੋਲਡ?
ਨਹੀਂ, ਉਹ ਲੈ ਗਏ ਹੋਏ ਤਿੰਨ ਟੈਚੀ, ਕਿਸ ਗੱਲ ਦਾ ਪ੍ਰੂਫ ਹੈ?
ਅੱਛਾ, ਉਹ ਸੀਸੀਟੀਵੀ।
ਉਹ ਸਾਰਾ ਸਮਾਨ ਲੈ ਕੇ ਗਏ ਨੇ।
ਸੀਸੀਟੀਵੀ ਫੁਟੇਜ ਜਿਹਦੇ ਵਿੱਚ ਰੱਸੀ ਦੇ ਵਿੱਚ ਲਟਕਾ, ਉਹਦੇ ਵਿੱਚ ਕੀ ਸੱਚਾਈ ਹੈਗੀ?
ਹਾਂਜੀ ਹਾਂਜੀ।
ਉਹ ਮੈਂ ਦੱਸ ਮੈਂ ਦੱਸ
ਹਾਂਜੀ, ਇੱਥੇ ਦੱਸ ਦਿਓ।
ਹੂੰ ਹੂੰ ਜਿੱਦਾਂ ਮਰਜੀ।
ਆ ਜਾਓ, ਆ ਜਾਓ, ਆ ਜਾਓ।
ਵੀਡੀਓ ਦਿਖਾ ਰਹੇ ਜਿਹੜੀ ਜੁੱਲੀ ਉਤਾਰ ਰਹੇ, ਉਹਦਾ ਕੀ ਹੈ?
ਉਹ ਕੱਪੜੇ ਹੈ।
ਨਹੀਂ, ਉਹ ਇਸ ਤਰ੍ਹਾਂ ਹੈਗਾ, ਸਾਡੀ ਨੂੰਹ ਦਾਖਲ ਸੀਗੀ।
ਨਹੀਂ ਲੱਗਣੀ ਆ ਜੀ। ਮੈਂ ਹੀ ਪਿਊਸ਼ ਦਾ ਰਿਸ਼ਤਾ ਕਰਾਇਆ ਸੀਗਾ ਕਿ ਮੇਰਾ ਚੱਲ ਦੋਹਤਾ ਹੈ, ਅੱਛਾ ਬ- ਬੜਾ ਅੱਛਾ ਮੇਰਾ ਬੱਚਾ ਵਾ, ਮੈਂ ਰਿਸ਼ਤਾ ਕਰਾ ਦਾਂ। ਮੈਨੂੰ ਇਹ ਲੱਗੇ ਬੜੇ ਸ਼ਰੀਫ ਨੇ, ਪਰ ਮੈਨੂੰ ਕੀ ਪਤਾ ਸੀ ਕਿ ਮੈਂ ਦੋ ਘਰ ਖਰਾਬ ਕਰਦੀ ਪਈ ਹਾਂ, ਇੱਕ ਆਪਣੇ ਦੋਹਤੇ ਦਾ ਅਤੇ ਇੱਕ ਆਪਣੀ ਧੀ ਦਾ। ਜਦੋਂ ਦੀ ਇਹ ਵਿਆਹੀ ਆਈ, ਮੇਰੀ ਧੀ ਚਾਰ ਵਾਰੀ ਹੋਸਪਿਟਲ ਦਾਖਲ ਹੋਈ ਹੈ। ਅੱਜ ਤੱਕ ਮੇਰੀ ਧੀ ਕਦੀ ਹੋਸਪਿਟਲ ਦਾਖਲ ਨਹੀਂ ਹੋਈ ਸੀਗੀ। ਅਤੇ ਮੇਰੀ ਧੀ ਘਰ ਕਹਿੰਦੀ ਰੋਟੀ ਨਹੀਂ ਮਿਲਦੀ। ਇਹ ਜੇ ਤਿੰਨ ਮਹੀਨੇ ਰਹੀ, ਇਹਨੇ ਤਿੰਨ ਮਹੀਨੇ ਬਾਜ਼ਾਰ ਹੀ ਰੋਟੀ ਖਾਧੀ ਹੈ। ਘਰ ਤਾਂ ਕਦੀ ਇਹਨਾਂ ਨੇ ਰੋਟੀ ਖਾਧੀ ਨਹੀਂ, ਨਾ ਮੇਰੇ ਦੋਹਤੇ ਨੇ ਨਾ ਇਹਨੇ ਰੋਟੀ ਖਾਧੀ ਹੈ। ਅਤੇ ਜਿਹੜੀ ਦੋ ਤਿੰਨ ਮਹੀਨੇ ਪਹਿਲੇ ਵੀ ਮੰਗੀ ਰਹੀ, ਉਹ ਵੀ ਬਾਜ਼ਾਰ ਹੀ ਰੋਜ਼ ਖਾਂਦੇ ਰਹੇ ਨੇ। ਅਤੇ ਐਵੇਂ ਇਲਜ਼ਾਮ ਝੂਠੇ ਲਗਾਏ ਜਾਣ। ਮੇਰੀ ਧੀ ਨੂੰ ਤਾਂ ਆਪ ਹੀ ਨਹੀਂ ਰੋਟੀ ਮਿਲਦੀ ਸੀ। ਇੰਨਾ ਕੁ ਉਹਨੂੰ ਟੋਰਚਰ ਕੀਤਾ, ਇੰਨਾ ਕੁ ਟੋਰਚਰ ਕੀਤਾ, ਵਿਚਾਰੀ ਬੇਹੋਸ਼ ਰਹਿੰਦੀ ਸੀ, ਮਾਰ ਕੁੱਟ ਕੇ ਉਹਨੂੰ ਸੁੱਟ ਗਏ। ਮੈਂ ਤਾਂ ਆਪਣੇ ਕੁੜਮਾਂ ਕੋਲੋਂ ਵੀ ਹੱਥ ਜੋੜ ਕੇ ਮਾਫੀ ਮੰਗਦੀ ਹਾਂ ਕਿ ਮੇਰੀ ਇੰਨੀ ਕੁ ਬਦਨਾਮੀ ਹੋ ਰਹੀ ਹੈ ਕਿ ਤੁਸੀਂ ਇਹ ਦੋਹਤੇ ਦਾ ਰਿਸ਼ਤਾ ਕਰਾਇਆ ਕਿ ਸਾਡੇ ਸਾਰੇ ਖਾਨਦਾਨ ਦੀ ਬੇਇੱਜ਼ਤੀ ਕਰਤੀ ਹੈ। ਮੇਰੇ ਤਾਂ ਮੇਰੀ ਕੁੜੀ ਨੂੰ, ਮੇਰੇ ਦੋਹਤੇ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਇਹੋ ਜਿਹੀ ਕੁੜੀ ਆਈ ਉਹਨਾਂ ਦੀ ਕਿ ਮੇਰਾ ਆਪਣਾ ਵੀ ਘਰ ਖਰਾਬ ਹੋ ਗਿਆ। ਮੇਰੇ ਦੋ ਘਰ ਖਰਾਬ ਹੋਏ, ਮੇਰੇ ਪੋ ਦੋਹਤੇ ਦਾ ਹੋਇਆ, ਮੇਰੀ ਧੀ ਦਾ ਘਰ ਖਰਾਬ ਹੋਇਆ ਅਤੇ ਮੈਨੂੰ ਵੀ ਜਿਹੜੀ ਕੁੜਮਾਂ ਕੋਲੋਂ ਬਦਨਾਮੀ ਮਿਲੀ, ਮੁਫਤ ਦੀ ਮਿਲਦੀ ਪਈ ਹੈ।
ਜੀ, ਅਗਰ ਗੱਲ ਕਰੀਏ, ਤੁਸੀਂ ਪਹਿਲਾਂ ਮਾਮਲਾ ਦਰਜ ਕਰਾਇਆ ਸੀਗਾ ਉਹਨਾਂ ਉੱਤੇ?
ਹਾਂਜੀ।
ਮਾਮਲਾ ਪਹਿਲਾਂ ਤੁਹਾਡੇ ਵੱਲੋਂ ਹੀ ਦਰਜ ਕਰਾਇਆ ਗਿਆ ਸੀ ਨਾ ਉਹਨਾਂ ਦੇ ਉੱਤੇ?
ਕੀ ਚੀਜ਼?
ਜਿਹੜਾ ਕੰਪਲੇਂਟ ਦਿੱਤੀ ਸੀ ਪੁਲਿਸ ਨੂੰ।
ਉਹ ਉਹ ਮਾਰ ਕੁੱਟ ਕੇ ਮੇਰੀ ਧੀ ਨੂੰ ਸੁੱਟ ਗਏ। ਸਾਨੂੰ ਤਾਂ ਕਿਸੇ ਨੂੰ ਪਤਾ ਹੀ ਨਹੀਂ ਜੀ, ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਕਦੋਂ ਮਾਰ ਕੁੱਟ ਕੇ ਸੁੱਟ ਗਏ। ਉਹ ਸਾਰੇ ਆਏ ਜੀ, ਕਹਿੰਦੇ ਧੀ ਦੇ ਘਰ 'ਚ ਦਖਲ ਦਿੰਦੀ ਮਾਂ। ਮੈਂ ਧੀ ਦਾ ਘਰ ਬਰਬਾਦ ਕਰਨਾ ਸੀ? ਤੀਹ ਸਾਲਾਂ ਦਾ ਤਾਂ ਮੈਂ ਆਪਣੀ ਧੀ ਦਾ ਘਰ ਬਰਬਾਦ ਕੀਤਾ ਨਹੀਂ ਜੀ। ਹੁਣ ਮੈਂ ਤੇ ਆਇਆ ਆਪਣੀ ਧੀ ਦਾ ਘਰ ਬਰਬਾਦ ਕਰ, ਮੈਂ ਤੇ ਵਸਾਇਆ ਸੀਗਾ ਕਿ ਇਹਦਾ ਵਿਆਹ ਹੋ ਜੇ, ਚੱਲ ਮੇਰੇ ਰਿਸ਼ਤੇਦਾਰ ਬਣ ਜਾਣ ਜੀ।
ਵੀ ਇਹ ਜਿਹੜੇ ਵੀ ਸਾਡੇ 'ਤੇ ਝੂਠੇ ਆਰੋਪ ਇੰਨੇ ਲਗਾਏ ਹੈਗੇ ਨੇ, ਉਸ ਪਰਿਵਾਰ ਦੇ ਵਿੱਚ ਜਾ ਕੇ ਪਤਾ ਕਰੋ ਵੀ ਦਸ ਨੂੰ ਅਗਰ ਰਹਿੰਦੀਆਂ ਪਈਆਂ ਹੈਗੀਆਂ, ਕਿਆ ਅਸੀਂ ਦਹੇਜ ਮੰਗਣ ਵਾਲੇ ਹੈਗੇ ਹਾਂ? ਦਹੇਜ ਅਸੀਂ ਕੀਆ ਦਹੇਜ ਤਾਂ ਉਹ ਬੰਦਾ ਮੰਗਦਾ ਹੈਗਾ ਜਿਹਦੇ ਕੋਲ ਕੋਈ ਕਮੀ ਹੋਵੇ। ਔਰ ਸੈਕਿੰਡ ਚੀਜ਼, ਟੌਰਚਰ ਕਰਦੇ। ਅਰੇ ਯਾਰ, ਟੌਰਚਰ ਕਰਦੇ ਹੈਗੇ। ਮਹੀਨਾ ਵਿਆਹ ਦੇ ਵਿੱਚ ਵੀਹ ਦਿਨ ਆਪਾਂ ਯੂਰਪ ਹਨੀਮੂਨ 'ਤੇ ਭੇਜ ਦਿੱਤਾ। ਉਸ ਤੋਂ ਬਾਅਦ ਇੱਥੇ ਆ ਕੇ ਰੋਜ਼ ਪਾਰਟੀ 'ਤੇ, ਕਿੱਟੀ 'ਤੇ ਜਾ ਰਹੇ ਹੈਗੇ ਨੇ, ਤੀਹ ਤੀਹ ਹਜ਼ਾਰ ਦੇ ਜਿੰਮ ਜੁਆਇਨ ਕਰਾਏ ਹੋਏ ਹੈਗੇ ਨੇ। ਅੱਜ ਅਗਰ ਇਹ ਵਾਲਾ ਟੌਰਚਰ ਹੈ ਤਾਂ ਫਿਰ
ਜੀ ਜੀ ਕੰਟੀਨਿਊ।
ਹਾਂ। ਵੈਸੇ ਤਾਂ ਮੇਰੀ ਪੈਂਹਠ ਸਾਲ ਦੀ ਉਮਰ ਹੈ ਜੀ। ਇਹ ਮਤਲਬ ਸਾਡੇ ਵਾਸਤੇ ਤਾਂ ਇੰਨਾ ਕੁ ਸ਼ਰਮਨਾਕ ਕੰਮ ਹੈਗਾ ਜਿਹੜਾ ਕਿ ਬਿਆਨ ਨਹੀਂ ਕੀਤਾ ਜਾ ਸਕਦਾ ਵੀ ਅਸੀਂ ਕੀ ਗੁਨਾਹ ਕਰ ਲਿਆ ਆਪਣੇ ਮੁੰਡੇ ਨੂੰ ਵਿਆਹ ਕੇ। ਅਸੀਂ ਤਾਂ ਕਹਾਂਗੇ ਵੀ ਰੱਬ ਕਿਸੇ ਨੂੰ ਮੁੰਡਾ ਹੀ ਨਾ ਦੇਵੇ, ਨਾ ਦੇਵੇ ਮੁੰਡਾ, ਜੇ ਇਹੋ ਜਿਹੇ ਕੰਮ ਹੋਣੇ ਹੈਗੇ ਤੇ ਮਤਲਬ
ਇਹ ਤੁਹਾਡੀ ਛਵੀ ਖਰਾਬ ਕਰਨਾ ਚਾਹੁੰਦੇ ਸੀ? ਕੀ ਇਹਨਾਂ ਦਾ ਮੋਟਿਵ ਕੀ ਸੀ?
ਇਹਨਾਂ ਦਾ ਮੋਟਿਵ ਪੈਸਾ, That only the only thing is money. ਕਿਉਂਕਿ ਜਿਸ ਵੇਲੇ ਗੱਲ ਹੋਈ ਹੈ, ਸਾਡੇ ਕਿਸੇ ਬੰਦੇ ਨੇ ਕਿਹਾ ਹੈਗਾ ਵੇ ਬਈ ਇਸ ਪਾਸੇ ਕਿਆ ਹੋ ਗਿਆ, ਇੰਨੀ ਗੱਲ ਹੋ ਗਈ। ਕਹਿੰਦਾ ਨਹੀਂ ਜੀ, ਮੈਂ ਤਾਂ ਪਹਿਲਾਂ ਮੇਰੀ ਕੋਠੀ ਕੁੜੀ ਦੇ ਨਾਂ ਲਵਾਉਣਗੇ, ਚਾਰ ਕਰੋੜ ਰੁਪਈਆ ਦੇਣਗੇ, ਮੈਂ ਤਾਂ ਕੁੜੀ ਤਾਂ ਭੇਜਣੀ ਹੈ। ਬਈ ਤੂੰ ਕੋਠੀ ਲਵਾਉਣੀ ਕੋ ਕੱਲ੍ਹ ਇੱਕ ਬੇਟਾ ਜੀ ਹੁੰਦਾ, ਇੱਕ ਬੇਟੀ ਹੈ, ਇੱਕ ਬੇਟਾ ਹੈ, ਠੀਕ ਹੈ ਜੀ। ਬੇਟੇ ਦੀ ਸ਼ਾਦੀ ਕਰਤੀ, ਬੇਟੀ ਦੀ ਕਰ ਦੇਣੀ ਹੈਗੀ ਹੈ। ਉਸ ਤੋਂ ਬਾਅਦ ਇਹਦੀ ਇਹ ਸਭ ਕੁਛ ਉਹਨੇ ਕਿਤੇ ਨਾਲ ਥੋੜ੍ਹਾ ਲੈ ਜਾਣੀ ਹੈਗੀ ਹੈ। ਕੁਛ ਵੀ ਹੁੰਦਾ, ਸਾਡਾ ਵੀ ਸਮਾਨ ਹੈ, ਆਫਟਰ ਆਲ ਅਸੀਂ ਕਿਹਦੇ ਵਾਸਤੇ ਕਮਾਈਦਾ ਹੈ? ਔਲਾਦ ਵਾਸਤੇ ਕਮਾਈਦਾ। ਅਗਰ ਆਪਾਂ ਔਲਾਦ ਹੀ ਨਹੀਂ ਸੁਖੀ ਰੱਖਾਂਗੇ ਤਾਂ ਲਾਹਨਤ ਹੈ ਸਾਡੇ 'ਤੇ ਵੀ।
ਤੇ ਬੇਟਾ ਕਿਉਂ ਨਹੀਂ ਆਇਆ ਅੱਜ ਪ੍ਰੈਸ ਕਾਨਫਰੰਸ ਤੁਸੀਂ ਕੀਤੀ ਹੈ?
ਨਹੀਂ, ਅੱਜ ਉਹ ਥੋੜ੍ਹਾ ਜਿਹਾ ਉਹਦੇ 'ਤੇ ਕੇਸ ਪਿਆ ਹੋਇਆ ਹੈਗਾ ਵੇ।
ਤੁਸੀਂ ਹਨੀਮੂਨ ਤੇ ਗੱਲ ਕੀਤੀ ਹੈ ਵੀ ਹਨੀਮੂਨ ਯੂਰਪ ਭੇਜਿਆ ਤੁਸੀਂ, ਪਰ
Due to that.
ਕਿੰਨੇ ਪੈਸਾ, ਕਿੰਨਾ ਖਰਚਾ ਆ ਗਿਆ?
ਉਹ ਪਰ ਉਹ ਇਲਜ਼ਾਮ ਲਗਾ ਰਹੇ ਆ ਵੀ ਕੋਈ ਐਕਸਟਰਾ ਮੈਰਿਟਲ ਅਫੇਅਰ ਸੀ ਅਫੇਅਰ ਸੀ ਇਹਨਾਂ ਦਾ, ਵੀਡੀਓ ਕਾਲ ਵੀ ਦਿਖਾਈ ਆ ਉਹਨਾਂ ਨੇ।
ਸਰ, ਇੱਦਾਂ ਵੇ, she is very clever in morphine. मतलब वो उसने पहले तो सबसे पहले हमारे बेटे के जब ये गई है, उसके बाद इसने कैम, कैमरे उसके मोबाइल भी हैक किया, हमारे घर के कैमरे भी हैक किए। हैक क्या किया, एसेस था इसके पास। अब घर में बहू है तो एसेस हम तो देंगे ही, और हमारे हमारे दिमाग में ये भी नहीं है भी इसका एसेस अभी बंद कर दें।
ਹੂੰ
हम हमने तो ऐसा कुछ सोचा ही नहीं हुआ है।
ਹੂੰ
अगर आपके दिमाग में कोई प्लानिंग चल रही है तो उसका यार मैं हम क्या कर सकते हैं? हम तो मतलब जैसे मेरी ये बुए हैं, हम तो उसी तरह से लेके आए थे।
वैसे ये सारे तीन महीने के अंदर ही सारा हुआ था ये सारा कुछ आपका?
हाँ,
शादी अभी कितने दिन रही है?
ਦੇਖੋ ਜੀ, ਤਿੰਨ ਮਹੀਨੇ ਦਾ ਇਹ ਲੜਕੇ ਇਹ ਕਹਿ ਰਹੀ ਜੀ ਲੜਕਾ ਜੂਆ ਖੇਡਦਾ, ਨਸ਼ੇ ਕਰਦਾ।
ਹੂੰ ਹੂੰ
ਇਹ ਤੀ ਤਿੰਨ ਮਹੀਨੇ ਇਹ ਮਤਲਬ ਦੋਨੋਂ ਕੋਰਟਸ਼ਿਪ ਵਿੱਚ ਰਹੇ ਹੈਗੇ। ਅੱਜ ਕੱਲ੍ਹ ਦੇ ਪੜ੍ਹੇ ਲਿਖੇ ਬੱਚਿਆਂ ਨੂੰ ਤਾਂ ਤਿੰਨ ਦਿਨ 'ਚ ਪਤਾ ਲੱਗ ਜਾਂਦਾ। ਤਿੰਨ ਮਹੀਨੇ ਤਾਂ ਬਹੁਤ ਲੰਬਾ ਟਾਈਮ ਹੈਗਾ ਵੇ। ਅਗਰ ਜੁਆਰੀਆ ਹੈਗਾ ਵੇ, ਤਿੰਨ ਮਹੀਨੇ ਆਪਾਂ ਕੀ ਕਰਦੇ ਰਹੇ ਹੈਗੇ? ਵਾਚ ਨਹੀਂ ਕੀਤਾ ਹੈਗਾ ਆਪਾਂ ਬੱਚੇ ਨੂੰ। ਫਿਰ ਉਸ ਤੋਂ ਬਾਅਦ ਇਹ ਸਟੱਡੀ ਦਾ ਅਗਰ ਕਹਿ ਰਹੇ ਹੈਗੇ ਨੇ, ਸਟੱਡੀ ਦਾ ਅਸੀਂ ਕਹਿ ਸਾਡੇ ਬੱਚੇ ਜਦ ਬਾਰ੍ਹਵੀਂ ਕੀਤੀ ਤੇ ਮੈਂ ਅਸੀਂ ਬੀ ਏ ਦੇ ਕੋਈ ਥੋੜ੍ਹਾ ਦਿਆਂਗੇ, ਕੋਈ ਅਸੀਂ ਡਿਗਰੀ ਥੋੜ੍ਹਾ ਲੈਣੀ ਹੈਗੀ ਇਹਦੇ ਕੋਲ। ਸਾਨੂੰ ਤਾਂ ਇਹ ਸੀਗਾ ਵੀ ਪੜ੍ਹੀ ਲਿਖੀ ਇਸ ਕਰਕੇ ਰਹਿ ਰਹੇ ਵੀ ਚਲੋ ਆਉਣ ਵਾਲੀ ਜਨਰੇਸ਼ਨ ਦੇ ਜਿਹੜੇ ਬੱਚੇ ਹੋਣਗੇ ਥੋੜ੍ਹੇ ਜਿਹੇ ਪੜ੍ਹ ਲਿਖ ਜਾਣਗੇ, ਠੀਕ ਹੈ। ਕਿਉਂਕਿ ਸ਼ੁਰੂ ਤੋਂ ਇਹ ਕੰਮਾਂ ਕਾਰਾਂ 'ਚ ਪੈ ਗਏ, ਆਪਣੇ ਬਿਜ਼ਨਸ 'ਚ ਪੈ ਗਏ, ਨਹੀਂ ਪੜ੍ਹਾਈ ਕੀਤੀ। ਪਰ ਉਸ ਤੋਂ ਵਧੀਆ ਪੜ੍ਹਾਈ ਇੱਕ ਚੀਜ਼ ਹੋਰ ਮੈਂ ਤਾਂ ਕਹਿੰਦਾ ਹੈਗਾ ਵਾ, ਇਹੋ ਜਿਹੀ ਪੜ੍ਹਾਈ ਨਾਲੋਂ ਤਾਂ ਅਨਪੜ੍ਹ ਚੰਗੇ। ਸਾਡੇ ਬੱਚੇ ਕਮ ਸੇ ਕਮ ਤੁਸੀਂ ਪੂਰੇ ਸ਼ਹਿਰ ਦੇ ਵਿੱਚ ਉਸ ਬੱਚੇ ਬਾਰੇ ਪਤਾ ਕਰੋ ਪੂਰੇ।
ਫਿਰ ਐਸਾ ਕੀ ਹੋਇਆ ਕਿ ਜਿਹੜੇ ਆਰੋਪ ਲਗਾ ਅਹ ਪ੍ਰਤਿਆਰੋਪ ਲੱਗੇ ਤੁਹਾਡੇ?
Sir, only the only thing is money, only the only thing is money.
ਤੁਸੀਂ ਕੁੜੀ ਵਾਲਾ ਤੁਸੀਂ ਕੁੜੀ ਵਾਲਿਆਂ ਨੂੰ ਪਹਿਲਾਂ ਦੱਸਿਆ ਸੀ ਵੀ ਬੇਟਾ ਜਿਹੜਾ ਦਸਵੀਂ ਪਾਸ ਹੈ ਜਾਂ ਜਿੰਨਾ ਵੀ ਪਾਸ ਹੈ, ਇਹਦੇ ਬਾਰੇ ਕੋਈ ਜਾਣਕਾਰੀ ਦਿੱਤੀ ਸੀ?
ਅਸੀਂ ਬਾਰ੍ਹਵੀਂ ਕਿਹਾ ਹੋਇਆ ਸੀਗਾ।
ਬਾਰ੍ਹਵੀਂ ਕਿਹਾ?
ਯੈਸ। ਔਰ ਉਸ ਤੋਂ ਬਾਅਦ ਉਹਦੇ ਚਾਚੇ ਸਹੁਰੇ ਨੇ ਉਹਨੂੰ ਕਿਹਾ ਕੁੜੀ ਨੂੰ ਬੁਲਾ ਕੇ, ਬੇਟਾ ਸਾਡਾ ਬੱਚਾ ਇੰਨਾ ਪੜ੍ਹਿਆ ਹੋਇਆ, ਤੂੰ ਇੰਨੀ ਪੜ੍ਹੀ ਲਿਖੀ ਹੈ, ਐਡਜਸਟ ਕਰ ਲਏਂਗੀ? ਹਾਂ ਹਾਂ ਦਾਦੂ, ਮੇਰੇ ਕੋ ਕੋਈ ਐਸੀ ਦਿੱਕਤ ਨਹੀਂ ਹੈ, ਕੋਈ ਐਸੀ ਦਿੱਕਤ ਨਹੀਂ।
ਤੁਹਾਡੇ ਕੋਲ ਪ੍ਰੂਫ ਹੋਣੇ, ਫੋਟੋ ਸੇ ਫੋਟੋ ਪ੍ਰੂਫ ਦਿਖਾ ਦਿਓ, ਕੀ ਹੈ ਤੁਹਾਡੇ ਕੋਲ?
ਮੇਰੇ ਕੋਲ ਤਾਂ ਬਹੁਤ ਹੈਗਾ ਵੇ। ਇੱਕ ਮਿੰਟ ਬੇਟੇ,
ਹੋਰ ਹੀ ਨੀਚੇ।
ਮਤਲਬ ਤਿੰਨ ਮਹੀਨੇ ਦੇ ਵਿੱਚ ਸਾਡੀ ਨੂੰਹ ਰਾਣੀ ਜਿਹੜੀ ਕਿ ਬਿਲਕੁਲ ਓਕੇ ਸੀ, ਉਹ ਚਾਰ ਵਾਰੀ ਅਸੀਂ ਸਾਨੂੰ ਉਹਨੂੰ ਹਸਪਤਾਲ ਦਾਖਲ ਕਰਾਉਣਾ ਪਿਆ, ਫੋਰ ਟਾਈਮ। ਕਦੀ ਉਹਦਾ ਬੀਪੀ ਵਧਿਆ ਹੋਇਆ, ਕਦੀ ਉਹਦੀ ਸ਼ੂਗਰ ਲੋ ਹੋ ਰਹੀ ਹੈ। ਅਰੇ ਯਾਰ, ਮੈਂਟਲ ਟੌਰਚਰ।
ਤੁਸੀਂ ਇਹ ਗੈਂਬਲਿੰਗ ਹੈ ਜਿਹੜੀ ਤੁਸੀਂ ਦਿਖਾ ਰਹੇ ਹੋ?
ਹਾਂਜੀ।
ਇਹ ਕੌਣ ਕਰ ਕੌਣ ਰਿਹਾ?
ਪਲਕ।
ਇਹ ਪਲਕ ਮਲਹੋਤਰਾ।
ਜਿਨ੍ਹਾਂ ਨੇ ਇਲਜ਼ਾਮ ਮਤਲਬ ਸਾਹਮਣੇ ਕਰਕੇ, ਕੈਮਰੇ ਦੇ ਸਾਹਮਣੇ।
ਜਿਹਨੇ ਲ-
ਹੋਰ ਦਿਖਾਓ ਜੀ, ਹੋਰ ਪੇਜ ਦਿਖਾ ਦਿਓ।
ਇਹ ਜਠਾਨੀ ਦੀ ਫੋਟੋ ਜੋ ਉਹਨਾਂ ਨਾਲ ਮਾਰ ਕੁਟਾਈ ਹੋਈ ਸੀ।
ਅੱਛਾ ਜੀ।
ਇਹ ਇਹ ਕਿਹਦੇ ਕਿਹਦੇ ਨਿਸ਼ਾਨ ਨੇ?
ਮਾਰ ਕੁਟਾਈ।
ਇਹ ਮਾਰ ਕੁਟਾਈ ਦੇ ਜਿਹੜੇ ਮਾਰ ਜਿਸ ਦਿਨ ਮਾਰ ਕੇ ਗਏ ਨੇ, twenty fifth of October.
ਜਿਸ ਦਿਨ ਮਾਰਿਆ। ਪਲਕ
ਇਹ ਗੈਂਬਲਿੰਗ
ਇਹ ਸੱਸ ਨਾਲ?
ਇਹ ਬੱਚਿਆਂ ਨੂੰ ਪਤਾ ਹੋਏਗਾ ਜੀ।
ਹੋਰ ਕੀ ਹੈ ਜੀ ਤੁਹਾਡੇ ਕੋਲ ਸਬੂਤ ਦਿਖਾ ਦਿਓ।
ਆਹ ਦੇਖੋ ਨਾ, ਆਹ ਫੋਟੋਆਂ ਤਾਂ ਦੇਖੋ ਤੁਸੀਂ। ਅੱਛਾ, ਫਿਰ ਇਹ ਕਹਿੰਦੇ ਸਾਡੇ ਸ਼ੌਂਕ ਨਹੀਂ ਪੂਰੇ ਕੀਤੇ। ਆਹ ਦੇਖੋ, ਇੱਕ ਮਿੰਟ।
ਕਰਵਾ ਚੌਥ।
ਇਹ ਕਰਵਾ
ਇਹ ਇਹ ਕਰਵਾ ਚੌਥ ਇੱਕ ਦਿਨ ਪਹਿਲਾਂ ਦੀ, ਦੋ- ਅਹ ਤੇਈ ਨੂੰ ਕਰਵਾ ਸੀਗਾ।
ਇੱਧਰ
ਆਹ ਆਹ ਦੇਖੋ।
ਕੈਮਰੇ ਕੈਮਰੇ ਸਾਹਮਣੇ।
ਇਹ ਸਾਰਾ ਸਮਾਨ ਲੈ ਕੇ ਗਏ।
ਆਹ ਸਾਰਾ ਸਮਾਨ ਪਾਇਆ।
ਫੋਟੋ ਹੈ।
ਈਵਨ ਮੇਰੀ ਮਦਰ ਦਾ ਸਾਡਾ ਇੱਕ ਨਾ ਅਹ, ਪੁਸ਼ਤੈਨੀ ਅਹ, ਹੁੰਦਾ ਹੈ ਜਿਹੜਾ ਡੇ ਡੇ ਟੂ ਡੇ, ਮਤਲਬ ਮਤਲਬ ਮੇਰੀ ਮਦਰ ਨੂੰ ਉਹਨਾਂ ਦੀ ਸੱਸ ਨੇ ਪਾਇਆ ਸੀਗਾ।
ਪੁਸ਼ਤੈਨੀ ਜਿਹੜਾ ਤੁਸੀਂ।
ਹਾਂ, ਪੰਜਾਂਗਲੇ, ਉਹ ਵੀ ਉਹ ਵੀ ਇਹਨੂੰ ਉਹ ਵੀ ਸਾਡੇ ਕੋਲ ਹੈਗੀ ਆ, ਉਹ ਵੀ ਪਾਏ, ਉਹ ਵੀ ਲੈ ਗਈ। ਚਲੋ, ਅ- ਸਾਨੂੰ ਤਾਂ ਇਹ ਸੀਗਾ ਵੀ ਸਾਰੀਆਂ ਚੀਜ਼ਾਂ ਲੈ ਜਾਂਦੀ।
ਕਿੰਨਾ ਕੁ ਸੋਨਾ ਲੈ ਕੇ
ਸੋਨਾ I think near about ਲੈ ਗਈ ਹੋਣੀ ਸਵਾ ਡੇਢ ਕਰੋੜ ਦਾ।
ਤੇ ਇੱਕ- ਇੱਕ ਇੱਕ ਇਹ ਗੱਲ ਦੱਸੋ, ਗੈਂਬਲਿੰਗ ਦੇ ਇਲਜ਼ਾਮ ਤੁਹਾਡੇ ਮੁੰਡੇ ਤੇ ਲਾਏ ਗਏ ਆ ਤੇ ਹੁਣ ਤੁਸੀਂ ਫੋਟੋ ਦਿਖਾ ਰਹੇ ਹੋ ਵੀ ਗੈਂਬਲਿੰਗ ਉਹ ਆਪ ਕਰਦੇ ਪਏ ਆ?
ਜਿੰਨਾ ਸੀਗਾ ਸੋਨਾ ਸਾਰਾ। ਕੌਣ?
ਕੁੜੀ।
ਕੁੜੀ।
ਸਰ, ਇਦਾਂ ਨਾ, ਆਹ ਦੇਖੋ, ਤੁਹਾਡੇ ਸਾਹਮਣੇ ਹੈਗਾ। ਇਹ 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 ਮਤਲਬ ਜਿਹੜੀ ਗੈਂਬਲਿੰਗ ਹੈਗੀ ਹੈ, ਅਗਰ ਬਹਿ ਕੇ ਬੱਚੇ ਕਰਦੇ ਹੈਗੇ ਨੇ ਤਾਂ ਆਪਾਂ ਉਹਨੂੰ ਉਸ ਕਿਸ ਸ਼੍ਰੇਣੀ 'ਚ ਲਿਜਾਣਾ ਚਾਹੁੰਦੇ ਹੈਗੇ ਹਾਂ।
ਤੇ ਇਹ ਤੁਹਾਡੇ ਘਰ ਇਹ ਤੁਹਾਡੇ ਘਰ ਕੀਤੀ ਜਾ ਰਹੀ
ਇਹ- ਨਹੀਂ, ਸਾਡੇ ਨਹੀਂ ਘਰ ਕੀਤੀ ਜਾ ਰਹੀ, ਇਹ ਕਿਤੇ ਹੋਰ ਹੀ ਹੋਣੇ ਹੈਗੇ ਨੇ।
ਤੁਹਾਡਾ ਬੇਟਾ ਨਾਲ ਨਹੀਂ ਸੀ ਉਸ ਸਮੇਂ?
ਅਮ, ਦੇਖੋ, ਇਹਦੇ ਬਾਰੇ ਨਾ ਅ, ਬੇਟਾ ਹੀ ਦੱਸ ਸਕਦਾ ਐਗਜ਼ੈਕਟ। ਇਹ ਤਾਂ ਉਹਨਾਂ ਦੀ ਫੋਟੋ ਪਈ ਹੋਈ ਸੀਗੀ ਤੇ ਮੈਨੂੰ ਉਹ ਪਤਾ ਲੱਗਿਆ। ਅੱਛਾ, ਉਸ ਤੋਂ ਬਾਅਦ ਆਹ ਦੇਖੋ, ਇਹ ਕਹਿੰਦੇ ਸਾਡੇ ਸ਼ੌਂਕ ਨਹੀਂ ਪੂਰੇ ਕੀਤੇ। ਇਹ ਹਨੀਮੂਨ ਤੋਂ ਵਾਪਸ ਆਉਣ ਤੇ ਬਾਅਦ ਪੂਰਾ ਅਸੀਂ ਉਹਦਾ welcome ਕੀਤਾ।
ਲਾ ਕੇ ਆਏ ਹਨੀਮੂਨ ਤੇ?
ਵੀਹ ਕੁ ਦਿਨ I think.
ਅੱਛਾ ਜੀ।
ਹਾਂ।
ਕਿੰਨਾ ਕੁ ਖਰਚਾ ਆਇਆ?
ਦਸ ਤੋਂ ਲੈ ਕੇ ਬਾਰਾਂ ਲੱਖ ਰੁਪਏ ਦਾ।
ਹਨੀਮੂਨ ਤੇ?
ਹਾਂ।
ਕਿਹੜੀ ਜਗ੍ਹਾ ਗਏ ਸੀ?
ਉਹ ਇਹ ਯੂਰਪ ਦੇ ਵਿੱਚ ਪ- ਪੰਜ ਕੇ ਸੱਤ ਕੰਟਰੀ ਗਏ ਨੇ, ਸਵਿਟਜ਼ਰਲੈਂਡ ਵੀ ਗਏ ਨੇ।
ਜਿਹੜੀ ਕਰੋੜ ਰੁਪਏ ਦੀ ਗੱਡੀ ਲਾ ਰਹੇ ਹੋ, ਇਲਜ਼ਾਮ ਲਾ ਰਹੇ ਹੋ, ਤੁਸੀਂ ਸਬੂਤ ਦਿਖਾਤਾ, ਉਹਦਾ ਕੀ ਮਤਲਬ ਗੱਡੀ ਦਾ ਕੀ ਹੈ?
ਕਿੱਥੇ? ਹਾਂਜੀ। ਗੱਡੀ ਦਾ ਸਰ, ਅਸੀਂ ਅਸੀਂ ਗੱਡੀਆਂ ਤੋਂ ਕੀ ਲੈਣਾ ਦੇਣਾ? ਸਾਡੇ ਕੋਲ ਆਹ ਪੰਜ ਪੰਜ ਗੱਡੀਆਂ ਕਰਦੀਆਂ।
ਔਰ ਤੁਸੀਂ ਕੀ ਇਨਸਾਫ
ਐਂਡ ਸੈਕੰਡ
ਉਹ ਇਹ ਕਹਿ ਰਹੇ ਸੀ ਚਾਰ ਕਰੋੜ
ਮੰਗ ਕੀ ਕਰਦੇ?
ਹਾਂਜੀ।
ਵਿਆਹ ਤੇ ਲਾਇਆ ਔਰ ਮਰਸੀਡੀਜ਼ ਕਾਰ ਵੀ ਮੰਗੀ।
ਮਰਸੀਡੀਜ਼ ਕਾਰ ਮੰਗੀ ਕਹਿੰਦੇ ਅਸੀਂ ਕਹਿੰਦੇ ਅਸੀਂ ਨੋਵਾ ਲੈਣੀ ਸੀ, ਤੁਸੀਂ ਮਰਸੀਡੀਜ਼ ਮੰਗੀ ਹੈ ਸਾਡੇ ਤੋਂ।
ਚਾਰ ਕਰੋੜ ਵਿਆਹ ਤੇ ਮਰਸੀਡੀਜ਼ ਕਾਰ ਵੀ ਮੰਗੀ।
ਅਸੀਂ ਸਰ ਕਹਿਣ ਕਹਿਣਗੇ ਅਸੀਂ ਤਾਂ ਹੈਲੀਕਾਪਟਰ ਵੀ ਮੰਗਿਆ।
ਉਹ ਕਹਿੰਦੇ ਸੱਤਰ ਲੱਖ ਦੀ ਮਰਸੀਡੀਜ਼ ਦਿੱਤੀ।
ਦੇਖੋ ਨਾ, ਕਿਸੇ ਦਾ ਮੂੰਹ ਤਾਂ ਨਹੀਂ ਫੜਿਆ ਜਾ ਸਕਦਾ।
ਨਹੀਂ, ਮਰਸੀਡੀਜ਼ ਵੈਸੇ ਉਹਨਾਂ ਨੇ ਦਿੱਤੀ ਕਿ ਨਹੀਂ?
ਅਸੀਂ ਅਸੀਂ ਸਰ ਮਰਸੀਡੀ ਮਰਸੀਡੀ ਉਹਨਾਂ ਨੇ ਦਿੱਤੀ ਆਪਣੇ ਕੁੜੀ ਨੂੰ, ਆਪਣੀ ਲੜਕੀ ਨੂੰ ਦਿੱਤੀ।
ਅੱਛਾ,
ਔਰ ਮੇਰੇ ਖਿਆਲ ਦੇ ਵਿੱਚ ਨਾ ਤਾਂ ਮੇਰੇ ਭਤੀਜੇ ਨੇ ਤੇ ਨਾ ਉਹਦੀ ਵਾਈਫ ਨੇ ਕਦੀ ਉੱਧਰ ਤੱਕਿਆ ਵੀ ਹੋਣਾ ਵੀ ਕਿ ਆਈ ਹੋਈ ਹੈ ਕਿ ਨਹੀਂ ਆਈ ਹੋਈ। ਕਿਉਂ ਸਾਨੂੰ ਕੋਈ ਲਾਲਚ, ਕਾਹਦਾ ਲਾਲਚ ਹੈ? ਸਾਡੇ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ ਹੋਈ ਹੈਗੀ ਹੈ। ਔਰ ਉਸ ਤੋਂ ਬਾਅਦ ਆਪ ਹੀ ਚਲਾਉਂਦੀ ਸੀਗੀ, ਮਤਲਬ ਦਿਨ ਦੇ ਵਿੱਚ ਪੰਜ ਕੁ ਵਾਰੀ ਇਹਨੇ ਮਾਇਕੇ ਜਾਣਾ ਹੁੰਦਾ ਸੀਗਾ।
ਇੱਕ ਮਿੰਟ, ਚਾਚੂ ਦੀ ਕਰ ਲੈਂਦੇ ਬਸ ਅੰਕਲ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਚਾਚੂ ਦੀ ਕਰ ਲੈਂਦੇ।
ਕੀ ਮੰਗ ਹੈ ਜੀ ਹੁਣ ਤੁਹਾਡੀ? ਇੱਕ ਮਿੰਟ, ਇਹਨਾਂ ਕੀ ਮੰਗ ਕੀ ਹੈ ਜੀ ਤੁਹਾਡੀ ਹੁਣ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਇਹ ਹੈਗੀ ਹੈ, ਇੱਕ ਤਾਂ ਜਿਹੜਾ ਅਸੀਂ ਐਮ ਐਲ ਆਰ ਕਟਾ ਕੇ ਜਿਹੜੀ ਮਾਰਕੁੱਟ ਕਰਕੇ ਗਏ ਨੇ, ਉਹਦੇ 'ਚ ਸਿਰਫ ਨਾਮ ਇਹਦੇ ਫਾਦਰ 'ਤੇ ਕੰਪਲੇਂਟ ਹੋਈ ਹੈ, ਤਿੰਨ ਨਾਮ ਹੋਰ ਨੇ ਉਹ ਵਿੱਚ ਹੋਣੇ ਚਾਹੀਦਾ। ਦ ਸੈਕਿੰਡ, ਜਿਹੜੀ ਸਾਡੇ ਨਾਲ ਕਰੈਕਟਰ ਐਸੈਸੀਨੇਸ਼ਨ ਹੋਈ ਹੈਗੀ ਹੈ, ਮਤਲਬ ਦਸ ਨੂੰਹਾਂ ਮੇਰੇ ਘਰ ਹੋਣ ਤੇ ਇੰਨੀ ਵੱਡੀ ਵਿਦ ਪ੍ਰੈਸ ਕਾਨਫਰੰਸ ਦੇ ਵਿੱਚ ਸਰੇਆਮ ਉਹ ਇੰਨੀ ਗੱਲ ਕਰੇ। ਅਸੀਂ ਤਾਂ ਕਹਿੰਦੇ ਹਾਂ ਸਰ ਸਾਡਾ ਥੋੜ੍ਹਾ ਸਾਥ ਦਿਓ, ਥੋੜ੍ਹਾ ਜਿਹਾ ਸਾਨੂੰ ਨਿਆਂ ਜ਼ਰੂਰ ਦਿਲਵਾਓ, ਥੋੜ੍ਹਾ ਜਿਹਾ ਜ਼ਰੂਰ ਦਿਵਾਓ ਵੀ ਭਾਈ ਦੇਖੋ ਉਹ ਵੀ ਲੜਕੀ ਦਾ ਬਾਪ ਹੈਗਾ ਵੇ। ਮੇਰੇ ਕੋਲ ਬਹੁਤ ਮਟੀਰੀਅਲ ਉਸ ਲੜਕੀ ਦਾ, ਪਰ ਮੈਂ ਲੜਕੀਆਂ ਵਾਲਾ ਵਾਂ, ਮੈਂ ਇੱਕ ਪੋਸਟ ਨਹੀਂ ਉਹਦੀ ਦੇਣੀ ਹੈਗੀ, ਨਹੀਂ ਦੇਣੀ ਹੈਗੀ।
ਤੁਸੀਂ ਕੋਈ ਐਫ I R ਵੀ ਦਰਜ ਕਰਾਈ ਸੀ?
ਕਿਉਂਕਿ ਹਾਂਜੀ, ਐਫ ਆਈ ਆਰ ਤਾਂ ਉਹੀ ਐਮ ਐਲ ਆਰ ਹੀ ਜਿਹੜੀ ਹੈ ਇਹਨਾਂ ਨੇ ਮਾਰਕੁੱਟ 'ਤੇ ਗਏ ਉਹੀ ਕਰਾਈ ਸੀ ਅਸੀਂ, ਹੋਰ ਤਾਂ ਅਸੀਂ ਕੁਛ ਵੀ ਨਹੀਂ ਕਰਾਇਆ।
ਐਫ I R ਵੀ ਤੁਸੀਂ ਕੋਈ ਦਰਜ ਕਰਾਈ?